ਬੁੱਲ੍ਹੇ ਸ਼ਾਹ ਅਸਾਂ ਮਰਨਾ ਨਾਹੀਂ, ਕਬਰ ਪਿਆ ਕੋਈ ਹੋਰ। ਬੁੱਲ੍ਹੇ ਸ਼ਾਹ। ਕੀ ਤੁਸੀਂ ਜਾਣਦੇ ਹੋ, ਜਦੋਂ ਬਾਬਾ ਬੁੱਲ੍ਹੇ ਸ਼ਾਹ ਜੀ ਦਾ ਇੰਤਕਾਲ ਹੋਇਆ ਤਾਂ ਬਾਬਾ ਬੁੱਲ੍ਹੇ ਸ਼ਾਹ ਜੀ ਦੀ ਮਈਅਤ ਨੂੰ ਹਿਜੜਿਆਂ ਤੇ ਭੰਗੀਆਂ ਨੇ ਕਬਰਸਤਾਨ ਦੀ ਬਜਾਏ ਕਸੂਰ ਸ਼ਹਿਰ ਦੇ ਬਾਹਰ ਇੱਕ ਵੀਰਾਨ ਜਗ੍ਹਾ ਤੇ ਕਿਉਂ ਦਫਨਾਇਆ ਸੀ? ਕੋਈ ਵੀ ਮੌਲਵੀ ਉਹਨਾਂ ਦਾ ਨਮਾਜ਼ੇ ਜਨਾਜ਼ਾ ਪੜ੍ਹਨ ਨੂੰ ਤਿਆਰ ਨਹੀਂ ਸੀ। ਉਹਨਾਂ ਦੀ ਨਮਾਜ਼ੇ ਜਨਾਜ਼ਾ ਖਵਾਜਾ ਸਰਾਂ ਨੇ ਕਿਉਂ ਪੜ੍ਹੀ ਸੀ? ਬੁੱਲ੍ਹੇ ਸ਼ਾਹ ਦੇ ਦੌਰ ਦੇ ਲੋਕ ਉਹਨਾਂ ਨੂੰ ਨਫ਼ਰਤ ਕਿਉਂ ਕਰਦੇ ਸੀ? ਬੁੱਲ੍ਹੇ ਸ਼ਾਹ ਨੂੰ ਮੌਲਵੀਆਂ ਨੇ ਕਾਫਿਰ ਕਿਉਂ ਕਰਾਰ ਦਿੱਤਾ ਸੀ? ਉਹਨਾਂ ਉੱਪਰ ਕੁਫਰ ਦੇ ਫਤਵੇ ਕਿਉਂ ਲਾ ਦਿੱਤੇ ਸੀ? ਇਹਨਾਂ ਸਾਰੇ ਹਾਲਾਤਾਂ ਪਿੱਛੇ ਕੀ ਵਜ੍ਹਾ ਸੀ? ਇਹ ਸਾਰਾ ਕੁਝ ਮੈਂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦੱਸਾਂਗੀ। ਬਸ ਤੁਸੀਂ ਇਸ ਵੀਡੀਓ ਨੂੰ ਸਕਿਪ ਕੀਤੇ ਬਿਨਾਂ ਧਿਆਨ ਨਾਲ ਸੁਣਨਾ। ਬਾਬਾ ਬੁੱਲ੍ਹੇ ਸ਼ਾਹ ਜੀ ਮਜ਼੍ਹਬੀਵਾਦ, ਜਾਤ ਪਾਤ, ਨਸਲੀ ਵਿਤਕਰੇ ਦਾ ਖੁੱਲ੍ਹਮ ਖੁੱਲ੍ਹਾ ਵਿਰੋਧ ਕਰਦੇ ਸਨ। ਉਹ ਕਹਿੰਦੇ ਸਨ ਕਿ ਸਾਰੀ ਕਾਇਨਾਤ ਹੀ ਉਸ ਪਰਮਪਿਤਾ ਪਰਮਾਤਮਾ ਦੀ ਬਣਾਈ ਹੋਈ ਹੈ। ਉਹ ਰੱਬ ਦੇ ਭਾਣੇ ਨੂੰ ਮੰਨਣ ਤੇ ਦੁਨੀਆ ਦੇ ਵਿੱਚ ਅਮਨ ਤੇ ਪਿਆਰ ਰੱਖਣ ਵਾਲੇ ਸੱਚੇ ਸੰਤ ਹੋਏ ਸਨ। ਉਹ ਸੱਚੇ ਦਿਲੋਂ ਨਾਮ ਸਿਮਰਨ ਕਰਨ ਤੇ ਜ਼ੋਰ ਦਿੰਦੇ ਸਨ। ਇਹ ਸਭ ਉਹਨਾਂ ਦੇ ਕਲਾਮ ਤੋਂ ਪ੍ਰਤੀਤ ਹੁੰਦਾ ਹੈ। ਬਾਬਾ ਬੁੱਲ੍ਹੇ ਸ਼ਾਹ ਗੁਰੂ ਅਤੇ ਰੱਬ ਦੇ ਵਿੱਚ ਕੋਈ ਭੇਦ ਨਹੀਂ ਮੰਨਦੇ ਸਨ। ਤਾਂ ਰੱਬ ਨਾਲ ਇਸ਼ਕ ਹਕੀਕੀ ਸੂਫੀਵਾਦ ਵਾਦ ਦਾ ਧੁਰਾ ਹੈ। ਸੂਫੀਆਂ ਦਾ ਵਿਚਾਰ ਹੈ ਕਿ ਅਸਲੀ ਕਾਬਾ ਮਨੁੱਖ ਦੇ ਹਿਰਦੇ ਵਿੱਚ ਹੈ। ਜੇ ਕਿਸੇ ਨੇ ਰੱਬ ਨੂੰ ਪਾਉਣਾ ਹੈ ਤਾਂ ਅੰਦਰੋਂ ਹੀ ਪਾਉਣਾ ਹੈ। ਬਾਬਾ ਬੁੱਲ੍ਹੇ ਸ਼ਾਹ ਜੀ ਨੇ ਫਰਮਾਇਆ ਹੈ, ਮੱਕੇ ਗਿਆਂ ਗੱਲ ਮੁੱਕਦੀ ਨਾਹੀਂ, ਭਾਵੇਂ ਸੌ ਸੌ ਜੁੰਮੇ ਪੜ੍ਹ ਆਈਏ। ਗੰਗਾ ਗਿਆਂ ਗੱਲ ਮੁੱਕਦੀ ਨਾਹੀਂ, ਭਾਵੇਂ ਸੌ ਸੌ ਗੋਤੇ ਖਾਈਏ। ਗਿਆ ਗਿਆਂ ਗੱਲ ਮੁੱਕਦੀ ਨਾਹੀਂ, ਭਾਵੇਂ ਸੌ ਸੌ ਪੰਡ ਪੜ੍ਹਾਈਏ। ਬੁੱਲ੍ਹੇ ਸ਼ਾਹ ਗੱਲ ਤਾਈਓਂ ਮੁੱਕਦੀ, ਜਦੋਂ ਮੈਂ ਨੂੰ ਦਿਲੋਂ ਗਵਾਈਏ। ਬੁੱਲ੍ਹੇ ਸ਼ਾਹ ਫਕੀਰ ਹੋਣ ਦੇ ਨਾਤੇ ਫਰਾਖ ਦਿਲੀ ਦੇ ਮਾਲਕ ਸੀ। ਸੱਚੇ ਇਸ਼ਕ ਦੀ ਸ਼ਿੱਦਤ ਦੇ ਵਿੱਚ ਉਹ ਸ਼ਰ੍ਹਾ ਦੀ ਅਖੌਤੀ ਰੂਹ ਰੀਤਾਂ ਅਤੇ ਰਿਵਾਜਾਂ ਨੂੰ ਵੀ ਉਲੰਘ ਗਏ। ਉਹ ਸੱਚੇ ਦਿਲ ਨਾਲ ਨਮਾਜ਼ ਪੜ੍ਹਨ ਤੇ ਪ੍ਰਭੂ ਭਗਤੀ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਸਨ। ਉਹਨਾਂ ਦਾ ਕਹਿਣਾ ਸੀ ਕਿ ਜੇ ਤੁਸੀਂ ਸੱਚੇ ਦਿਲ ਨਾਲ ਰੱਬ ਦੀ ਭਗਤੀ ਨਹੀਂ ਕਰਦੇ ਤਾਂ ਮਸੀਤ ਵਿੱਚ ਜਾ ਕੇ ਨਮਾਜ਼ ਪੜ੍ਹਨਾ ਇੱਕ ਦਿਖਾਵਾ ਹੈ ਤੇ ਉਸ ਦਾ ਕੋਈ ਲਾਭ ਨਹੀਂ। ਇਹ ਗੱਲ ਇਸ ਕਾਫੀ ਤੋਂ ਪਤਾ ਚੱਲਦੀ ਹੈ ਕਿ ਉਮਰ ਗਵਾਈ ਵਿੱਚ ਮਸੀਤੀਂ, ਅੰਦਰ ਭਰਿਆ ਨਾਲ ਪਲੀਤੀਂ, ਕਦੇ ਨਮਾਜ਼ ਵਹਦਤ ਨਾ ਕੀਤੀ, ਕਿਉਂ ਕਰਨਾ ਏ ਧਾੜੋ ਧਾੜ, ਇਸ਼ਕ ਦੀ ਨਵੀਓਂ ਨਵੀਂ ਬਹਾਰ। ਉਹਨਾਂ ਫੋਕੇ ਰਸਮੋ ਰਿਵਾਜ ਅਤੇ ਬਾਹਰੀ ਦਿਖਾਵੇ ਦੀ ਰੱਜ ਕੇ ਭੰਡੀ ਕੀਤੀ ਅਤੇ ਇਸਲਾਮ ਦੀ ਤਿੱਖੀ ਟੀਕਾ ਟਿੱਪਣੀ ਕੀਤੀ। ਇਸ ਨਾਲ ਮੁੱਲਾ ਮੁਲਾਣੇ ਨਾਰਾਜ਼ ਹੋ ਗਏ। ਬਹੁਤ ਸਾਰੇ ਵਿਦਵਾਨਾਂ ਤੇ ਲੋਕਾਂ ਨੇ ਬੁੱਲ੍ਹੇ ਸ਼ਾਹ ਜੀ ਨੂੰ ਸਮਝਾਇਆ ਕਿ ਉਹ ਇਸ ਇਸਲਾਮ ਦੀਆਂ ਰਸਮਾਂ ਰਿਵਾਜਾਂ ਨੂੰ ਛੱਡ ਦੇਣ, ਪਰ ਬੁੱਲ੍ਹੇ ਸ਼ਾਹ ਨੂੰ ਕਿਸੇ ਦਾ ਕੋਈ ਧਿਆਨ ਨਹੀਂ ਸੀ। ਉਹ ਰੱਬ ਦੀ ਭਗਤੀ ਵਿੱਚ ਲੀਨ ਹੋ ਗਿਆ ਸੀ, ਕਿਉਂਕਿ ਉਹ ਇਸ਼ਕ ਹਕੀਕੀ ਦੇ ਵਿੱਚ ਵਿਸ਼ਵਾਸ ਰੱਖਦੇ ਸਨ। ਬੁੱਲ੍ਹੇ ਸ਼ਾਹ ਜੀ ਨੇ ਆਪਣੇ ਕਲਾਮ ਦੇ ਵਿੱਚ ਇਸ ਦਾ ਜ਼ਿਕਰ ਕੁਝ ਇਸ ਤਰ੍ਹਾਂ ਕੀਤਾ ਹੈ। ਬੁੱਲ੍ਹੇ ਨੂੰ ਲੋਕੀ ਮੱਤਾਂ ਦਿੰਦੇ, ਬੁੱਲ੍ਹਿਆ ਤੂੰ ਜਾ ਬਹਿ ਵਿੱਚ ਮਸੀਤੀਂ, ਵਿੱਚ ਮਸੀਤਾਂ ਕੀ ਕੁਝ ਹੁੰਦਾ, ਜੇ ਦਿਲੋਂ ਨਮਾਜ਼ ਨਾ ਕੀਤੀ। ਬਾਹਰੋਂ ਪਾਕ ਕੀਤੇ ਕੀ ਹੁੰਦਾ, ਜੇ ਅੰਦਰੋਂ ਨਾ ਗਈ ਪਲੀਤੀ। ਬਿਨ ਮੁਰਸ਼ਿਦ ਕਾਮਲ ਬੁੱਲ੍ਹਿਆ, ਤੇਰੀ ਐਵੇਂ ਗਈ ਇਬਾਦਤ ਕੀਤੀ, ਉਹ ਤੇਰੀ ਐਵੇਂ ਗਈ ਇਬਾਦਤ ਕੀਤੀ। ਇੱਕ ਦਿਨ ਮੌਲਵੀ ਇਕੱਠੇ ਹੋ ਕੇ ਬਾਬਾ ਬੁੱਲ੍ਹੇ ਸ਼ਾਹ ਕੋਲ ਆ ਗਏ ਤੇ ਕਹਿਣ ਲੱਗੇ, ਤੇਰੇ ਨਾਲ ਸ਼ਿਕਵਾ ਹੈ ਸਾਨੂੰ, ਤੂੰ ਸਾਡੇ ਮਜ਼ਹਬ ਦਾ ਹੋ ਕੇ ਸਾਡੇ ਵਿਰੁੱਧ ਕੰਮ ਕਰਦਾ ਹੈ। ਤਾਂ ਬਾਬਾ ਬੁੱਲ੍ਹੇ ਸ਼ਾਹ ਨੇ ਫਰਮਾਇਆ, ਕੀ ਹੋ ਗਿਆ ਜਨਾਬ, ਕੀ ਕੀਤਾ ਮੈਂ ਇੰਜ ਦਾ? ਮੈਂ ਤਾਂ ਫਕੀਰ ਆਦਮੀ ਹਾਂ, ਮੇਰੇ ਨਾਲ ਤੁਹਾਡਾ ਸ਼ਿਕਵਾ ਹੋ ਸਕਦਾ ਏ। ਤਾਂ ਮੌਲਵੀ ਕਹਿਣ ਲੱਗੇ, ਤੂੰ ਲਿਖਿਆ ਹੈ, ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ, ਇੱਕ ਬੰਦੇ ਦਾ ਦਿਲ ਨਾ ਢਾਹੀਂ, ਰੱਬ ਦਿਲਾਂ ਵਿੱਚ ਰਹਿੰਦਾ। ਤਾਂ ਬੁੱਲ੍ਹੇ ਸ਼ਾਹ ਨੇ ਕਿਹਾ, ਹਾਂ, ਪਰ ਇਹਦੇ ਵਿੱਚ ਗਲਤ ਕੀ ਲਿਖਿਆ ਹੈ? ਮੌਲਵੀਆਂ ਨੇ ਕਿਹਾ ਕਿ ਤੂੰ ਸਾਡੇ ਧਰਮ ਦੀ ਤੋਹੀਨ ਕਰਦਾ ਹੈ, ਨਾ ਮਸਜਿਦ ਜਾਂਦਾ ਏਂ, ਨਾ ਨਮਾਜ਼ ਪੜ੍ਹਦਾ ਏਂ। ਮੌਲਵੀਆਂ ਨੇ ਕਿਹਾ, ਫੜ ਲਓ ਇਹਨੂੰ, ਅੱਜ ਮਸੀਤ ਲੈ ਕੇ ਜਾਣਾ ਏ। ਜਿਹੜੇ ਨਾਲ ਬੰਦੇ ਆਏ ਸਨ, ਉਹਨਾਂ ਨੇ ਬਾਬੇ ਨੂੰ ਬੁੱਲ੍ਹੇ ਨੂੰ ਫੜ ਲਿਆ ਤੇ ਹੱਥਾਂ ਪੈਰਾਂ ਨੂੰ ਰੱਸੀਆਂ ਨਾਲ ਬੰਨ੍ਹਣ ਲੱਗ ਪਏ। ਬਾਬੇ ਬੁੱਲ੍ਹੇ ਸ਼ਾਹ ਨੇ ਹੱਸ ਕੇ ਕਿਹਾ, ਬੰਨ੍ਹ ਲਓ ਯਾਰ, ਮੈਂ ਇੱਕ ਦਿਨ ਸ਼ਰਤ ਤੇ ਚੱਲਣਾ ਹੈ, ਜੇਕਰ ਤੁਸੀਂ ਮੈਨੂੰ ਸ਼ਾਹ ਇਨਾਇਤ ਦੇ ਬੂਹੇ ਅੱਗੇ ਦੀ ਲੈ ਕੇ ਜਾਓਗੇ। ਮੌਲਵੀਆਂ ਨੇ ਕਿਹਾ, ਤੈਨੂੰ ਬੈਲ ਘੜੀਸ ਕੇ ਲੈ ਕੇ ਜਾਣਗੇ ਤੇ ਨਾਲੇ ਤੇਰੀ ਖਿਦਮਤ ਵੀ ਕਰਨਗੇ। ਬਾਬੇ ਬੁੱਲ੍ਹੇ ਸ਼ਾਹ ਦੇ ਪੈਰ ਬੰਨ੍ਹ ਲਏ ਗਏ ਤੇ ਘੜੀਸ ਕੇ ਤੁਰ ਪਏ। ਮੂੰਹ ਲਹੂ ਲੁਹਾਨ ਹੋ ਗਿਆ, ਬਦਨ ਛਿੱਲਿਆ ਗਿਆ। ਜਦੋਂ ਸ਼ਾਹ ਇਨਾਇਤ ਦੇ ਬੂਹੇ ਅੱਗੇ ਆਏ, ਰੌਲਾ ਪਾ ਦਿੱਤਾ, ਮੌਲਵੀ ਜੀ, ਹੁਣ ਤਾਂ ਠਹਿਰ ਜਾਓ, ਮੇਰੇ ਯਾਰ ਦਾ ਘਰ ਆਉਣ ਵਾਲਾ ਏ। ਮੌਲਵੀ ਨੇ ਰੁਕਣ ਦਾ ਹੁਕਮ ਦਿੱਤਾ ਤੇ ਰੌਲਾ ਸੁਣ ਕੇ ਸ਼ਾਹ ਇਨਾਇਤ ਬਾਹਰ ਆ ਗਏ ਤੇ ਪਛਾਣ ਲਿਆ ਬੁੱਲ੍ਹੇ ਨੂੰ ਅਤੇ ਪੁੱਛਿਆ, ਉਹ ਬੁੱਲ੍ਹਿਆ, ਕੀ ਹੋਇਆ? ਬੁੱਲ੍ਹੇ ਸ਼ਾਹ ਨੇ ਹੱਸ ਕੇ ਕਿਹਾ, ਇੱਕ ਕੰਮ ਜੱਗ ਵਿੱਚ ਇਹੋ ਕੀਤਾ, ਤੇਰੇ ਨਾਲ ਅੱਖੀਆਂ ਲਾਈਆਂ, ਲੋਕੀ ਦੁਸ਼ਮਣ ਮੈਨੂੰ ਤਾਨੇ ਮਾਰਨ, ਮੈਨੂੰ ਹੂਰਾਂ ਦੇਣ ਵਧਾਈਆਂ।
ਦਿਲ ਯਾਰ ਦੇ ਨਜ਼ਾਰੇ ਬਾਝੋਂ ਰੱਜਦਾ ਨਹੀਂ, ਦਿਲ ਯਾਰ ਦੇ ਨਜ਼ਾਰੇ ਬਾਝੋਂ ਰੱਜਦਾ ਨਹੀਂ। ਮੌਲਵੀ ਨੇ ਕਿਹਾ, ਇਹ ਨਮਾਜ਼ ਨਹੀਂ ਪੜ੍ਹਦਾ ਤੇ ਮਸਜਿਦ ਵੀ ਨਹੀਂ ਜਾਂਦਾ। ਤਾਂ ਬੁੱਲ੍ਹੇ ਸ਼ਾਹ ਨੇ ਕਿਹਾ, ਦੀਦਾਰ ਕਰਾਂ ਕਿ ਨਮਾਜ਼ ਪੜ੍ਹਾਂ, ਦੋਨੇ ਫਰਜ਼ ਕਰਾਂ ਅਦਾ, ਕਿਹੜਾ ਦੀਦਾਰ ਮਾਹੀ ਦਾ ਫਰਜ਼ ਅੱਵਲ, ਛੱਡ ਫਰਜ਼ ਨਮਾਜ਼ ਨਵਾਬਾਂ ਕਿਸ ਵੇਲੇ। ਜਿਹੜੀ ਯਾਰ ਦਾ ਦਰਸ਼ਨ ਕਰ ਨਾ ਸਕੇ, ਉਹ ਅੱਖ ਬੇਹਯਾ ਤੇ ਨਿਗਾਹ ਕਿਹੜੇ ਕੰਮ। ਜਿਹੜੇ ਲੰਘ ਗਏ ਨੇ ਯਾਰ, ਯਾਰ ਦੀ ਯਾਦ ਬਿਨਾਂ ਉਹ ਜ਼ਿੰਦਗੀ ਹਰਾਮ ਤੇ ਸਾਹ ਕਿਹੜੇ ਕੰਮ। ਬਾਬਾ ਬੁੱਲ੍ਹੇ ਸ਼ਾਹ ਦੀ ਮੌਤ ਦੇ ਵਕਤ ਮੌਲਵੀਆਂ ਨੇ ਉਹਨਾਂ ਨੂੰ ਕਾਫਿਰ ਕਰਾਰ ਦਿੱਤਾ ਤੇ ਉਹਨਾਂ ਦੇ ਜਨਾਜ਼ਾ ਪੜ੍ਹਾਉਣ ਵਾਲਿਆਂ ਉੱਤੇ ਵੀ ਇਹ ਫਤਵਾ ਲਾ ਦਿੱਤਾ ਕਿ ਉਸ ਦਾ ਨਿਕਾਹ ਮੁਸਲਮਾਨ ਔਰਤ ਨਾਲੋਂ ਖਤਮ ਹੋ ਜਾਵੇਗਾ ਤੇ ਕੁੰਵਾਰੇ ਬੰਦੇ ਦਾ ਵਿਆਹ ਮੁਸਲਮਾਨ ਔਰਤ ਨਾਲ ਨਹੀਂ ਹੋਵੇਗਾ ਤੇ ਨਾ ਹੀ ਕੋਈ ਉਸ ਕੁੰਵਾਰੀ ਨੂੰ ਆਪਣੀ ਬੇਟੀ ਦੇਵੇਗਾ। ਫਿਰ ਉੱਥੋਂ ਦੇ ਲੋਕਾਂ ਤੇ ਚੌਧਰੀਆਂ ਨੇ ਫਤਵਾ ਜਾਰੀ ਹੋਣ ਤੋਂ ਬਾਅਦ ਇਹ ਵੀ ਫੈਸਲਾ ਕੀਤਾ ਕਿ ਬੁੱਲ੍ਹੇ ਦੀ ਲਾਸ਼ ਨੂੰ ਮੁਸਲਮਾਨਾਂ ਦੀ ਕਬਰ ਵਿੱਚ ਨਾ ਦਫਨਾਇਆ ਜਾਵੇ। 2 ਦਿਨ ਬਾਅਦ ਉਹਨਾਂ ਦੀ ਨਮਾਜ਼ੇ ਜਨਾਜ਼ਾ ਵਿੱਚ ਫਿਰ ਖਵਾਜਾ ਸਰਾਂ ਨੇ ਪੜ੍ਹਾਇਆ ਸੀ। ਹਿਜੜਿਆਂ ਤੇ ਭੰਗੀਆਂ ਨੇ ਪੰਜਾਬੀ ਦੇ ਮਸ਼ਹੂਰ ਸ਼ਾਇਰ ਦਾ ਜਨਾਜ਼ਾ ਉਠਾਇਆ ਤੇ ਕਸੂਰ ਸ਼ਹਿਰ ਤੋਂ 2 ਮੀਲ ਤੇ ਜਾ ਕੇ ਕਬਰਸਤਾਨ ਦੀ ਬਜਾਏ ਇੱਕ ਵੀਰਾਨ ਜਗ੍ਹਾ ਤੇ ਦਫਨਾ ਦਿੱਤਾ। ਬਾਬਾ ਬੁੱਲ੍ਹੇ ਸ਼ਾਹ ਦੀ ਗੁੰਮਨਾਮ ਕਬਰ ਕੋਲ ਹੌਲੀ-ਹੌਲੀ ਸ਼ਹਿਰ ਵਸਦਾ ਗਿਆ। ਅੱਜ ਉਹੀ ਸ਼ਹਿਰ ਬਾਬਾ ਬੁੱਲ੍ਹੇ ਸ਼ਾਹ ਦੀ ਕਸੂਰ ਸ਼ਹਿਰ ਅਖਵਾਉਂਦਾ ਹੈ। ਉਹ ਮੌਲਵੀ ਕੌਣ ਸੀ ਜਿਨ੍ਹਾਂ ਨੇ ਬਾਬਾ ਬੁੱਲ੍ਹੇ ਸ਼ਾਹ ਦਾ ਨਮਾਜ਼ੇ ਜਨਾਜ਼ਾ ਪੜ੍ਹਨ ਤੋਂ ਇਨਕਾਰ ਕੀਤਾ ਸੀ ਤੇ ਕੁਫਰ ਦਾ ਫਤਵਾ ਜਾਰੀ ਕੀਤਾ? ਉਹ ਚੌਧਰੀ ਕੌਣ ਸੀ ਜਿਨ੍ਹਾਂ ਨੇ ਉਹਨਾਂ ਦੀ ਲਾਸ਼ ਨੂੰ ਕਬਰਸਤਾਨ ਵਿੱਚ ਦਫਨ ਕਰਨ ਤੋਂ ਮਨ੍ਹਾ ਕੀਤਾ? ਉਹ ਸ਼ਹਿਰੀ ਕੌਣ ਸੀ ਜਿਨ੍ਹਾਂ ਨੇ ਬਾਬਾ ਬੁੱਲ੍ਹੇ ਸ਼ਾਹ ਦੀ ਲਾਸ਼ ਨੂੰ ਮੋਢਾ ਤੱਕ ਨਹੀਂ ਸੀ ਦਿੱਤਾ? ਇਹ ਕੋਈ ਵੀ ਨਹੀਂ ਜਾਣਦਾ ਤੇ ਉਹ ਸਭ ਤਾਰੀਖ ਦੇ ਸਫ਼ਿਆਂ ਦੇ ਵਿੱਚ ਗੁੰਮ ਹੋ ਗਏ। ਬਾਬਾ ਬੁੱਲ੍ਹੇ ਸ਼ਾਹ ਜੀ ਅੱਜ ਵੀ ਕਰੋੜਾਂ ਅਕੀਦਤਮੰਦਾਂ ਲੋਕਾਂ ਦੇ ਦਿਲਾਂ ਦੇ ਵਿੱਚ ਜਿੰਦਾ ਹਨ। ਉਹ ਲੋਕਾਂ ਦੀ ਮਜ਼ਾਰ ਤੇ ਹਾਜ਼ਰੀ ਭਰਦੇ ਹਨ। ਬਾਬਾ ਬੁੱਲ੍ਹੇ ਸ਼ਾਹ ਜੀ ਅੱਜ ਵੀ ਆਪਣੀ ਗੁੰਮਨਾਮ ਕਬਰ ਵਿੱਚੋਂ ਬੋਲ ਰਹੇ ਹਨ ਤੇ ਹਮੇਸ਼ਾ ਬੋਲਦੇ ਰਹਿਣਗੇ। ਬੁੱਲ੍ਹੇ ਸ਼ਾਹ ਅਸਾਂ ਮਰਨਾ ਨਹੀਂ, ਕਬਰ ਪਿਆ ਕੋਈ ਹੋਰ। ਮਤਲਬ ਲੇਖਕ ਨਹੀਂ ਮਰਦਾ, ਉਹਦੀ ਕਬਰ ਵਿੱਚ ਕੋਈ ਹੋਰ ਜੰਮ ਪੈਂਦਾ ਹੈ, ਲੇਖਕ ਅਮਰ ਰਹਿੰਦਾ ਹੈ। ਇਸੇ ਤਰ੍ਹਾਂ ਬੁੱਲ੍ਹੇ ਸ਼ਾਹ ਜੀ ਆਪਣੇ ਕਲਾਮ, ਕਾਫੀਆਂ, ਕਿਰਤੀਆਂ ਤੇ ਕਰਮ ਯੋਗਤਾ ਦੇ ਜ਼ਰੀਏ ਰਹਿੰਦੀ ਦੁਨੀਆ ਤੱਕ ਅਮਰ ਰਹਿਣਗੇ। ਦੋਸਤੋ, ਉਮੀਦ ਹੈ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਬੇਹੱਦ ਪਸੰਦ ਆਈ ਹੋਵੇਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਇਸੇ ਤਰ੍ਹਾਂ ਦੀ ਖੂਬਸੂਰਤ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਰੱਬ ਰਾਖਾ, ਮਿਲਦੇ ਹਾਂ ਇਸੇ ਤਰ੍ਹਾਂ ਦੀ ਅਗਲੀ ਵੀਡੀਓ ਦੇ ਵਿੱਚ।